ਬੀਜੇਪੀ ਨੇ ਆਪਣੇ ਮੈਗਜ਼ੀਨ ਵਿੱਚ ਸ਼ਿਵ ਸੈਨਾ ਦੇ ਮੁਖੀ ਉਦੇ ਠਾਕਰੇ ਦੀ ਤੁਲਨਾ ਹਿੰਦੀ ਫਿਲਮ ਸ਼ੋਲੇ ਦੇ ਅਸਰਾਨੀ ਨਾਲ ਕੀਤੀ ਹੈ। ਇਸ ਦੇ ਬਾਅਦ ਸ਼ਿਵ ਸੈਨਾ ਨੇ ਇਸ ਦਾ ਕਰਾਰਾ ਜਵਾਬ ਦਿੰਦੇ ਹੋਏ ਬੀਜੇਪੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਨੂੰ ਗੱਬਰ ਆਖ ਦਿੱਤਾ। ਸ਼ਿਵ ਸੈਨਾ ਮੁਤਾਬਕ ਜੇਕਰ ਉਦੇ ਠਾਕਰੇ ਅਸਰਾਨੀ ਹਨ ਤਾਂ ਅਮਿਤ ਸ਼ਾਹ ਗੱਬਰ ਨੇ। ਸ਼ਿਵ ਸੈਨਾ ਦੀ ਕੌਂਸਲਰ ਕਿਸ਼ੋਰੀ ਪੇਂਡਣਕਰ ਨੇ ਬਿਆਨ ਜਾਰੀ ਕਰਕੇ ਆਖਿਆ ਕਿ ਜਿਸ ਤਰੀਕੇ ਨਾਲ ਅਮਿਤ ਸ਼ਾਹ ਕੰਮ ਕਰ ਰਹੇ ਨੇ, ਉਸ ਨੂੰ ਦੇਖਦੇ ਹੋਏ ਸ਼ੋਲੇ ਫਿਲਮ ਦੇ ਅੰਤ ਵਿੱਚ ਜੋ ਹਾਲਤ ਗੱਬਰ ਦੀ ਹੋਈ ਸੀ, ਉਹੀ ਹਾਲਤ ਬੀਜੇਪੀ ਦੇ ਇਸ ਗੱਬਰ ਦੀ ਵੀ ਹੋਵੇਗੀ। ਸੁਰੱਖਿਆ ਫੋਰਸ ਤੇ ਜੰਮੂ ਕਸ਼ਮੀਰ ਪੁਲਿਸ ਦੇ ਵਿਸ਼ੇਸ਼ ਮੁਹਿੰਮ ਦਲ ਨੇ ਉੱਤਰੀ ਕਸ਼ਮੀਰ ਦੇ ਸਰਹੱਦੀ ਜ਼ਿਲ੍ਹੇ ਕੁਪਵਾੜਾ ਦੇ ਵਾਦਰੇਬਾਲਾ ਦੇ ਜੰਗਲ 'ਚ ਲੁਕੇ ਹੋਏ ਅੱਤਵਾਦੀਆਂ ਖਿਲਾਫ ਫਿਰ ਤੋਂ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਅਧਿਕਾਰਤ ਸੂਤਰਾਂ ਨੇ ਕਿਹਾ ਕਿ ਸੁਰੱਖਿਆ ਫੋਰਸ ਅਤੇ ਅੱਤਵਾਦੀਆਂ ਦੇ ਵਿਚਾਲੇ ਮੁਕਾਬਲੇ ਤੋਂ ਬਾਅਦ ਜੰਗਲਾਂ 'ਚ ਹਨੇਰਾ ਹੋਣ ਕਾਰਨ ਬੀਤੀ ਰਾਤ ਮੁਹਿੰਮ ਨੂੰ ਰੋਕਣਾ ਪਿਆ ਸੀ। ਇਸ ਤੋਂ ਪਹਿਲਾਂ ਸੁਰੱਖਿਆ ਬਲਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਦੋ ਦੋ ਅਲੱਗ-ਅਲੱਗ ਮੁੱਠਭੇੜਾਂ ਦੇ ਦੌਰਾਨ ਛੇ ਅੱਤਵਾਦੀਆਂ ਨੂੰ ਮਾਰ ਗਿਰਾਇਆ। ਅੱਤਵਾਦੀ ਲਸ਼ਕਰ ਤੈਬਾ ਨਾਲ ਜੁੜੇ ਹੋਏ ਸਨ, ਜੋ ਸਰਹੱਦ ਪਾਰ ਤੋਂ ਕਸ਼ਮੀਰ ਵਿੱਚ ਦਾਖਲ ਹੋਏ ਸਨ। ਅੱਤਵਾਦੀਆਂ ਦੇ ਕੋਲੋਂ ਭਾਰੀ ਮਾਤਰਾ ਵਿੱਚ ਗੋਲਾ ਬਾਰੂਦ ਵੀ ਬਰਾਮਦ ਹੋਇਆ। ਦਿੱਲੀ ਵਿੱਚ ਐਨਡੀਐਮਸੀ ਦੇ ਵਕੀਲ ਐਮ ਐਮ ਖਾਨ ਦੇ ਮਰਡਰ ਕੇਸ ਵਿੱਚ ਨਵਾਂ ਮੋੜ ਆ ਗਿਆ। ਐਲਜੀ ਨਜੀਬ ਜੰਗ ਦੇ ਦਫ਼ਤਰ ਨੇ ਕਿਹਾ ਕਿ ਮਹੇਸ਼ ਗਿਰੀ ਵੱਲੋਂ ਲਿਆਂਦੀ ਗਈ ਚਿੱਠੀ ਨੂੰ ਸਤਾਰਾਂ ਮਈ ਨੂੰ ਐਨਡੀਐਮਸੀ ਨੂੰ ਭੇਜ ਦਿੱਤਾ ਗਿਆ ਸੀ, ਪਰ ਬੀਜੇਪੀ ਸਾਂਸਦ ਮਹੇਸ਼ ਗਿਰੀ ਹਾਲੇ ਤੱਕ ਇਸ ਗੱਲ ਤੇ ਕਾਇਮ ਨੇ ਕਿ ਉਹਨਾਂ ਨੇ ਕੋਈ ਚਿੱਠੀ ਨਹੀਂ ਲਿਖੀ। ਦਿੱਲੀ ਦੇ ਐਨਡੀਐਮਸੀ ਵਕੀਲ ਐਮ ਐਮ ਖਾਨ ਦੀ ਹੱਤਿਆ ਦਾ ਆਰੋਪ ਆਮ ਆਦਮੀ ਪਾਰਟੀ ਨੇ ਬੀਜੇਪੀ ਨੇਤਾ ਮਹੇਸ਼ ਗਿਰੀ ਅਤੇ ਕਰਨ ਸਿੰਘ ਤੰਵਰ ਤੇ ਲਗਾਇਆ, ਜਿਸ ਦੇ ਬਾਅਦ ਐਲਜੀ ਨਜੀਬ ਜੰਗ ਉੱਤੇ ਵੀ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦਾ ਆਰੋਪ ਮੜ੍ਹਿਆ ਗਿਆ। ਚੇਨਈ ਰੇਲਵੇ ਸਟੇਸ਼ਨ ਤੇ ਦਿਨ ਦਿਹਾੜੇ ਇੱਕ ਲੜਕੀ ਦਾ ਕਤਲ ਕਰ ਦਿੱਤਾ ਗਿਆ। ਇਨਫੋਸਿਸ ਵਿੱਚ ਕੰਮ ਕਰਨ ਵਾਲੀ ਕੁੜੀ ਨੂੰ ਪਲੇਟਫਾਰਮ ਦੇ ਵਿੱਚ ਹੀ ਤੇਜ਼ਧਾਰ ਹਥਿਆਰਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਾਰਦਾਤ ਦੇ ਬਾਅਦ ਕਰੀਬ ਦੋ ਘੰਟੇ ਤੱਕ ਲਾਸ਼ ਮੌਕੇ ਤੇ ਹੀ ਪਈ ਰਹੀ। ਇਹ ਲੜਕੀ ਰੋਜ਼ਾਨਾ ਦੀ ਤਰ੍ਹਾਂ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੀ ਸੀ। ਮੱਧ ਪ੍ਰਦੇਸ਼ ਬੀਜੇਪੀ ਦੇ ਇੱਕ ਨੇਤਾ ਨੇ ਵਿਦੇਸ਼ ਯਾਤਰਾ ਤੇ ਗਏ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਦਾ ਪਤਾ ਦੱਸਣ ਵਾਲੇ ਸ਼ਖਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕੀਤਾ ਹੈ। ਬੀਜੇਪੀ ਦੇ ਪ੍ਰਦੇਸ਼ ਬੁਲਾਰੇ ਅਤੇ ਮੱਧ ਪ੍ਰਦੇਸ਼ ਊਰਜਾ ਵਿਕਾਸ ਨਿਗਮ ਦੇ ਪ੍ਰਧਾਨ ਵਿਜੇਂਦਰ ਸਿੰਘ ਸਿਸੋਦੀਆ ਨੇ ਇੱਕ ਵਿਗਿਆਪਨ ਜਾਰੀ ਕਰਕੇ ਕਿਹਾ ਕਿ ਰਾਹੁਲ ਦਾ ਪਤਾ ਦੱਸੋ ਅਤੇ ਇੱਕ ਲੱਖ ਰੁਪਇਆ ਪਾਓ। ਸਿਸੋਦੀਆ ਨੇ ਐਲਾਨ ਕੀਤਾ ਕਿ ਰਾਹੁਲ ਗਾਂਧੀ ਵਿਦੇਸ਼ ਯਾਤਰਾ ਤੇ ਕਿੱਥੇ ਗਏ ਨੇ, ਇਸ ਦਾ ਪਤਾ ਦੱਸਣ ਵਾਲੇ ਨੂੰ ਇਹ ਆਪਣੀ ਜੇਬ ਦੇ ਵਿੱਚੋਂ ਇੱਕ ਲੱਖ ਰੁਪਇਆ ਦੇਣਗੇ।